मिस्टर बाजवा ओ मिस्टर बाजवा हेलो बि कर इधर बैठो हिस्टरी हिस्टरी चाहे खानदा है तू घर आ गए मटीरियल मटीरियल आ गया लीडर ऑफ द हाउस में बेनती है मैं मैं जिंदा अंदरों ला रहा बारो नहीं ਸ਼ਾਇਦ ਭਾਰਤ ਦੀ ਰਾਜਨੀਤੀ ਦੇ ਵਿੱਚ ਇਹ ਪਹਿਲੀ ਵਾਰ ਹੋਊਗਾ ਕਿ ਇਸ ਤਰ੍ਹਾਂ ਦਾ ਗਿਫਟ ਕਿਸੇ ਹੈੱਡ ਆਫ ਦਾ ਹਾਊਸ ਵੱਲੋਂ ਹਾਊਸ ਦੇ ਵਿੱਚ ਸਪੀਕਰ ਨੂੰ ਪ੍ਰੇਜ਼ੈਂਟ ਕੀਤਾ ਗਿਆ ਹੋਊਗਾ ਮੈਂ ਸੈਕਟਰੀ ਸਾਹਿਬ ਨੂੰ ਬੇਨਤੀ ਕਰੂੰਗਾ ਲੋਕ ਦੇ ਤੱਕ ਪਹੁੰਚਾਓ ਲੋਕ ਸਪੀਕਰ ਸਾਹਿਬ ਤੱਕ ਪਹੁੰਚਾ ਲਓ ਪਲੀਜ਼ ਮੈਂ ਚਾਹੂੰਗਾ ਕਿ ਇਹਨੂੰ ਕੈਮਰੇ ਚੱਲ ਰਹੇ ਨੇ ਪਬਲਿਕ ਦੇ ਸਾਹਮਣੇ ਖੋਲਿਆ ਜਾਵੇ ਕੀ ਹੈ ਜੀ ਕੀ ਹੈ ਜੀ ਇਤਲਾ ਲੋਕ ਲਈ ਚਾਬੀਆਂ ਇੱਕ ਤਾਲਾ ਜਿੰਨ ਜਿੰਦਰਾ ਵੀ ਕਹਿੰਦੇ ਨੇ ਤਾਲਾ ਜਿੰਦਰਾ ਜੀ ਹੈ ਜਿੰਦਰਾ ਨਾਲ ਚਾਬੀਆਂ ਜੀ ਚਾਬੀਆਂ ਵੀ ਨੇ ਨਾਲ ਤੁਸੀਂ ਕਸਟੋਡੀਅਨ ਨੂੰ ਚਾਬੀਆਂ ਤੁਹਾਡੇ ਕੋਲ ਹੀ ਨੇ ਇਹ ਕਾਦੇ ਵਾਸਤੇ ਹੈ ਜੀ ਇਹ ਮੈਂ ਗਵਰਨਰ ਅਡਰੈਸ ਤੇ ਬੋਲੂਗਾ ਹੁਣ ਖਕੋਸ ਦਿਨ ਗਵਰਨਰ ਅਡਰੈਸ ਤੇ ਬੋਲਣ ਹੀ ਦਿੱਤਾ ਗਿਆ ਗਵਰਨਰ ਨੂੰ ਕਿਉਂਕਿ ਉਹਦੇ ਵਿੱਚ ਸੱਚ ਲਿਖਿਆ ਹੋਇਆ ਸੀ ਤੇ ਸੱਚ ਹੀ ਮੈਂ ਬੋਲੂਗਾ ਤਾਂ ਮੇਰੇ ਸਾਹਮਣੇ ਬੈਠੇ ਮੇਰੇ ਵਿਪੱਖਸ਼ੀ ਸਾਥੀਆਂ ਤੋਂ ਬਰਦਾਸ਼ਤ ਨਹੀਂ ਹੋਣਾ ਇਹ ਸੱਚ ਉਹ ਫਿਰ ਕੀ ਕਰਨਗੇ ਸੱਚ ਸੁਣਦੇ ਸੁਣਦੇ ਥੋੜੇ ਥੋੜੀ ਥੋੜੀ ਦੇਰ ਬਾਅਦ ਮੁਰਦਾਬਾਦ ਮੁਰਦਾਬਾਦ ਕਰਕੇ ਨਾ ਉਧਰ ਦੀ ਬਾਹਰ ਨੂੰ ਭੱਜਣਗੇ ਮੈਂ ਚਾਹੁੰਦਾ ਇਹ ਜਿੰਦਾ ਅੰਦਰ ਲਾ ਦਿੱਤਾ ਜਾਵੇ ਅੰਦਰ ਲਾ ਦਿੱਤਾ ਜਾਵੇ ਤਾਂ ਕਿ ਵਿਪੱਖਸ਼ ਇੱਥੇ ਬੈਠਾ ਰਹੇ ਤੇ ਸੁਣੇ ਉਹ ਭੱਜੇ ਨਾ ਆਮ ਤੌਰ ਤੇ ਕੀ ਹੁੰਦਾ ਇਲਜ਼ਾਮ ਲੱਗਦਾ ਸੱਤਾਧਾਰੀਆਂ ਤੇ ਕਿ ਵਿਰੋਧੀਆਂ ਨੂੰ ਚਾਕੇ ਬਾਹਰ ਮਾਰ ਦਿਆ ਇਹ ਪਹਿਲੀ ਵਾਰ ਹੋ ਰਿਹਾ ਹੈ ਕਿ ਮੈਂ ਤੁਹਾਨੂੰ ਲੋਕ ਗਿਫਟ ਕਰ ਰਿਹਾ ਕਿ ਵਿਰੋਧੀਆਂ ਨੂੰ ਬਾਹਰ ਨਹੀਂ ਕੱਢਣਾ ਇੱਥੇ ਬੈਠ ਕੇ ਸੁਣਨ ਉਹ ਸੱਚ ਸੱਚ ਸੁਣਿਓ ਇਹ ਤੁਹਾਡੀ ਮਰਜ਼ੀ ਹੈ ਜਿੰਦਾ ਕਦੋਂ ਲਾਉਣਾ ਹੈ ਮੈਂ ਕਿਰਪਾ ਕਰਤੀ ਇਹੀ ਕਿਸਾਨਾਂ ਵਾਸਤੇ ਜੇ ਪੰਜਾਬ ਦੀ ਤੁਸੀਂ ਚੁੱਪ ਤੁਸੀਂ ਤੁਸੀਂ ਫਿਕਰ ਨਾ ਕਰੋ ਫਿਕਰ ਨਾ ਇੱਕ ਮਿੰਟ ਬੈਠੋ ਬੈਠੋ ਆ ਐਸੇ ਕਰਕੇ ਜੰਦਰੇ ਲਾਉਣਾ ਇਹ ਹੈ ਇਹ ਬਹਾਨਾ ਲੱਭ ਕੇ ਭੱਜਣਗੇ ਹੁਣ ਭੱਜਣਗੇ ਉਹਨੇ ਅਸੀਂ ਕਿਤੇ ਨਹੀਂ ਭੱਜਣ ਲੱਗੇ ਬੈਠੋ ਅਸੀਂ ਕਿਤੇ ਨਹੀਂ ਭੱਜਣ ਬਚਾ ਪੂਰਾ ਦੇ ਦੇਸੀ ਇਹ ਹੀ ਜੰਦਰੇ ਦੀ ਮੈਂ ਇਹ ਤਵਕਕ ਕਰਦਾ ਹੈ ਕਿ ਜਿਹੜਾ ਵਿਪੱਖਸ਼ ਹੈ ਉਹ ਵੀ ਜ਼ਿੰਮੇਵਾਰੀ ਨਾਲ ਕਿਉਂਕਿ ਇੱਥੇ ਸੁਣਨ ਲਈ ਬੈਠ ਕਰਨ ਲਈ ਭੇਜਿਆ ਗਿਆ ਉਹ ਇੱਥੇ ਬੈਠ ਕੇ ਸੁਣਨਗੇ ਮੈਂ ਤਾਂ ਇੱਕੋ ਕਹਦਾ ਜੀ ਮੁੱਖ ਮੰਤਰੀ ਸਾਹਿਬ ਜਦੋਂ ਇੱਕ ਵਾਰ ਤਾਲਾ ਕੋ ਲਾਈ ਜਾ ਕਰ ਦੇ ਹਲੀ ਮਖਤ ਦੇ ਜਾ ਸਰ ਮੈਂ ਇੱਕ ਹੋਰ ਦੇਵਾ ਇੱਕ ਇੱਕ ਹੋਰ ਦੇ ਦੇ ਨੇ ਜੀਬ ਤੇ ਲਾ ਦੋ ਬੋਲਣੀ ਨਹੀਂ ਦਿੰਦੇ ਕਿਸੇ ਨੂੰ ਬੋਲਣੀ ਨਹੀਂ ਦਿੰਦੇ ਕਿਸੇ ਨੂੰ ਮੇਰਾ ਮੇਰੀ ਵਾਰੀ ਹੈ ਜਦੋਂ ਤੁਹਾਡੀ ਵਾਰੀ ਆਈ ਤਾਂ ਬੋਲ ਪਿਓ ਜਦੋਂ ਤੁਹਾਡੀ ਵਾਰੀ ਆਈ ਤਾਂ ਬੋਲ ਪਿਓ

ਬੋਲੋ ਤੇ ਉਹੀ ਗੋਲੀਆਂ ਤਾਂ 1.5 ਸਾਲ 1.5 ਸਾਲ ਉਦੋਂ ਵੀ ਚੱਲੀਆਂ ਜਦੋਂ ਕੈਪਟਨ ਦੀ ਸਰਕਾਰ ਸੀ 1.5 ਸਾਲ ਉਦੋਂ ਵੀ ਚੱਲੀਆਂ ਸੀ ਤੇ ਉਦੋਂ ਤੁਸੀਂ ਕਿੰਨੀਆਂ ਕਿ ਚਿੱਠੀਆਂ ਲਿਖੀਆਂ ਸੀ ਉਹ ਇਜ਼ਾਦਤ ਤੋਂ ਬਾਅਦ ਜੋ ਵੀ ਕੁਝ ਕਿਹਾ ਗਿਆ ਰਿਕਾਰਡ ਨਾ ਕੀਤਾ ਜਾਵੇ ਕਿਆ ਲਾਉਂਦੇ ਸੀ ਕੈਪਟਨ ਦੇ ਘਰੇ ਜਾ ਕੇ ਮੀਟ ਨੂੰ ਦਰਕਾ ਲਾਉਂਦੇ ਸੀ ਤੇ ਕਦੇ ਕਿਸਾਨਾਂ ਬਾਰੇ ਗੱਲ ਕੀਤੀ ਕਦੇ ਉਦੋਂ 1.5 ਸਾਲ 726 726 ਮਰਵਾਤੇ ਕਦੇ ਸ਼ਰੰਜੀ ਦਵਾਈ ਕਦੇ ਸ਼ਰੰਜੀ ਦਵਾਈ 726 ਨੂੰ ਹੁਣ ਇਹਨਾਂ ਨੂੰ ਪਿਆਰ ਆ

ਓ ਪਤਾ ਲੱਗ ਜੂਗਾ ਪਤਾ ਲੱਗ ਓ ਸੋਨੇ ਦੇ ਬਿਸਕਟਾਂ ਲਿਓ ਸੋਨੇ ਦੇ ਬਿਸਕਟਾਂ ਲਿਓ ਚਲੋ ਗੱਲ ਕਰਦੇ ਆ ਬੈਠੋ ਹਾਂਜੀ ਤੁਸੀਂ ਭੱਜ ਜਾਨੀਓ ਤੁਸੀਂ ਭੱਜ ਜਾਨੀਓ ਤੁਸੀਂ ਗਵਰਨਰ ਦਾ ਪਾਸ਼ਾ ਨਹੀਂ ਦੇਣੇ ਤਾਂ ਤੁਸੀਂ ਭੱਜ ਜਾਨੀਓ ਤੁਸੀਂ ਆਪ ਬੋਲ ਕੇ ਭੱਜ ਜਾਨੀਓ ਹਾਂਜੀ ਚਲੋ ਮੇਰੇ ਕੋਲ ਆਓ ਚਲੋ ਇੱਧਰ ਵੀ ਲਾਓ ਇੱਧਰ ਵੀ ਲਾਓ ਹਾਂਜੀ ਸਪੀਕਰ ਸਾਹਿਬ ਇੱਧਰ ਵੀ ਲਾਓ भी तो जो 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 मैं कहना इधर भी लाओ अबल खुराने अबल खुराने दाइला पेरे को अबल खुराने दाइल पवल खुराने ਯੋਗ ਮੈਂਬਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਆਪਣੀਆਂ ਆਪਣੀਆਂ ਸੀਟਾਂ ਤੇ ਬੈਠੋ ਹਾਜੀ ਬਾਰੀ ਆਈ ਤੁਸੀਂ ਬੋਲ ਬੋਲਣ ਕਿਉਂ ਨਹੀਂ ਦਿੰਦੇ ਸਾਰੇ ਮਾਨਯੋਗ ਸਦਨ ਨੂੰ ਬੇਨਤੀ ਕੀਤੀ ਜਾਂਦੀ ਹੈ ਆਪਣੇ ਆਪਣੇ ਸੀਟਾਂ ਤੇ ਬੈਠਣ ਬੈਠੋ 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 ਜੀ ਬੈਠੋ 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 ਨੋ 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 ਬੈਠੋ ਬੈਠੋ ਤੁਸੀਂ ਬੈਠੋ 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 ਜਦੋਂ ਬਾਰੀ ਆਉਗੀ ਉਹਦਾ ਬੋਲੋ ਸੀਐਮ ਸਾਹਿਬ ਬੋਲਦੇ ਨਹੀਂ ਬੋਲੋ ਇਹ ਕਹਿੰਦਾ ਸਪੀਕਰ ਸਾਹਿਬ ਸਪੀਕਰ ਸਾਹਿਬ ਜੀ ਸਾਹਿਬ ਹੋ ਜਾ ਮਟੀਰੀਅਲ ਆ ਗਿਆ ਫਰਨਾ ਆ ਮੀਟੋ ਬੈਠੋ ਤੁਸੀਂ ਜੋ ਵੀ ਕੋਈ ਚੇਅਰ ਦੀ ਇਜਾਜ਼ਤ ਤੋਂ ਬਿਨਾ ਗਿਆ ਗਿਆ ਰਿਕਾਰਡ ਨਾ ਕੀਤਾ ਜਾਵੇ ਹਾਂਜੀ ਜੀ ਕਿਉਂਕਿ ਕਿਉਂਕਿ ਤੁਸੀਂ ਭੱਜਦੇ ਹੋ ਕਿਉਂਕਿ ਤੁਸੀਂ ਭੱਜਦੇ ਹੋ ਤੁਹਾਨੂੰ ਲੋਕਾਂ ਨੇ ਭੱਜਣ ਵਾਸਤੇ ਜਾਂ ਤੁਹਾਨੂੰ ਲੋਕਾਂ ਨੇ ਭੱਜਣ ਵਾਸਤੇ ਨਹੀਂ ਭੇਜਿਆ ਇੱਥੇ ਬੈਠਣ ਵਾਸਤੇ ਭੇਜਿਆ ਲੋਕਤੰਤਰ ਦੇ ਵਿਪੱਖ سے ਹੋਵੇ ਆ ਲੋਕਤੰਤਰ ਤੁਹਾਨੂੰ ਲੋਕਾਂ ਨੇ ਭੱਜਣ ਵਾਸਤੇ ਨਹੀਂ ਭੇਜਿਆ ਹਾਂਜੀ ਬੈਠੋ ਫਿਰ ਬੈਠੋ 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 ਬੋਲ ਰਹੇ ਨੇ ਜਿੰਦਾਬਾਸ ਸਭ ਇਹਨੂੰ ਸੀ ਮੇਰੀ ਵਾਰੀ ਹੈ ਜਦੋਂ ਇਹਦੀ ਬਾਤ ਆਈ ਮਾਯੋਗ ਮਖੋਦੂ ਸਾਹਿਬ ਜਦੋਂ ਰੇ ਬਾੜੀਓਗ ਮੈਂਬਰ ਸਹਿਬਾਨ ਨੂੰ ਬੇਨਤੀ ਕਰਦਾ ਇੱਕ ਵਾਰ ਆਪੀ ਸੀਟਾਂ 'ਤੇ ਬੈਠਣ ਜੀ ਬੈਠੋ ਜੀ ਬੈਠੋ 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 ਜੀ ਬੈਠੋ ਤੁਸੀਂ ਸਾਰੇ ਬਾੜੀਓਗ ਮੈਂਬਰ ਬੈਠੇ ਨੇ ਹੱਸਾ ਲੁੱਟਦੀ ਗੱਲ ਤੁਸੀਂ ਕਰ ਰਹੇ ਹੋ ਸੀਐਮ ਸੀਐਮ ਸਾਹਿਬ ਨਹੀਂ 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 ਚਲੋ ਅਬਲ ਖਰਾਨੇ ਤੋਂ ਲੈ ਕੇ ਸਾਡੇ ਸਾਥੀ ਸਾਡੇ ਬਾੜੀਓਗ ਮੈਂਬਰ ਸਾਹਿਬਾਨ ਕੀ ਐਡਰੈਸ ਕਰ ਗੱਲਾਂ ਤੁਸੀਂ ਕਰਦੇ ਨਾ ਲੁੱਟ

से साथ, साथ, साथ मैं सारे मान योगान बेनती है कि अपनी अपनी सीटा विराजमान हो अपनी अपने सीटा ने बिराजमान होटा सी, सी, बैठो जी तु तो सीटा बैठो जी तुम बैठोगे बाजा साहब प्लीज बैठो ਹੀ ਗੱਲ ਸਪੀਕਰ ਸਾਹਿਬ ਨੇ ਉਹ ਸਪੀਕਰ ਸਾਹਿਬ ਨੇ ਜਿਹਨੂੰ ਮਾਦੀ ਕਹਿੰਦੇ ਨੇ ਦਸਟੋਡੀਅਨ ਨੇ ਉਹ ਬਾਜਵਾ ਸਾਹਿਬ ਕੋਈ ਗੱਲ ਮੰਨਦੇ ਨਹੀਂ ਨਾ ਪਹਿਲੇ ਮਾੜੀਓ ਮੁਖਤਰੀ ਸਾਹਿਬ ਲੀਡਰ ਆਫ ਦੀ ਹਾਊਸ 'ਚੋਂ ਬੋਲ ਸਕਦੇ ਹੋ ਲੈ ਮੁਖਲੀ ਹਕਮਤ ਨਹੀਂ ਸਾਹਿਬ ਆਪਣੀ ਗੱਲ ਪੂਰੀ ਰੱਖਣ ਦਿਓ ਲੋਰਥਵਾ ਜਿਓ ਤੁਹਾਨੂੰ ਪਤਾ ਹੈ ਕਿ ਰਾਜਪਾਲ ਦਾ ਭਾਸ਼ਣ ਦਿੱਤਾ ਨਹੀਂ ਕੀਤਾ ਹੁੰਦਾ ਰਾਸ਼ਪਤੀਆ ਭਾਸ਼ਣ ਦਿੱਤਾ ਨਹੀਂ ਕੀਤਾ ਹੁੰਦਾ ਮੁਖਤਰੀ ਤੁਸੀਂ ਆਪਣੀ ਗੱਲ ਪੂਰੀ ਰੱਖੋ ਅੱਜ ਪੜੂੰਗਾ ਇਹਨੂੰ ਪੜੂਗਾ ਚਲੋ ਐ ਕਰੋ ਆ ਇਹ ਹੀ ਇਹ ਹੀ ਡਿਬੇਟ ਕਰਨੀ ਹੈ ਬੈਠੋ ਬੈਠੋ ਜਿੱਥੇ ਝੂਠ ਹੋਆ ਟੋਕ ਦਿਓ ਜਿੱਥੇ ਝੂਠ ਹੋਆ ਟੋਕ ਦਿਓ ਹਾਂ ਏਕਾ ਲੈਣ ਕਿੰਨੀ ਬਸਦੀ ਰਾਜਨੀਤੀ ਦਾ ਹਾਂ ਸਮਝ ਲਰਾਂ ਮੁਖਵਤ ਸਿੰਘ ਸਾਹਿਬ ਤੁਸੀਂ ਆਪਣੀ ਜਗ੍ਹਾ ਜਾਰੀ ਰੱਖੋ ਜੀ ਕਹਿੰਦੇ ਅਸੀਂ ਕਹਾਂ ਜਾ ਮਟੀਰੀਅਲ ਆ ਗਿਆ ਚੁੱਪ ਕਰ ਜਾਓ

ਆਪਕੀ ਜੀ ਰੇਲ ਟਾਪਾ ਤੇ ਬੈਠੋ ਤੁਸੀਂ ਐਲੀਅਨ ਦੇ ਪੁੱਤਰ ਹੋ ਬੰਦੇ ਦੇ ਪੁੱਤਰ ਬੰਦੇ ਉਹ ਬੰਜਾਂ ਦਾ ਨਾਮ ਵੀ ਲੈ ਦਾਂਗੇ ਪੰਜਾਂ ਦਾ ਨਾਮ ਵੀ ਲੈ ਦਾਂਗੇ ਮੈਂ ਦੱਸੂਗਾ ਸਾਰਾ ਕੁਝ ਮੈਂ ਕਰ ਰਿਹਾ ਯਾਰ ਜੀ ਬੈਠ ਕੇ ਕੰਮ ਸੁਣੋ ਸੋਹਣਾਂ ਮਾਤਾ ਹੀ ਬੈਠੋ ਬੈਠੋ ਜਾਣਾ ਨਹੀਂ ਹੋਰ ਜਾਣਾ ਨਹੀਂ ਹੁਣ ਜਾਣਾ ਨਹੀਂ ਬੈਠੋ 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 ਫਿਰ ਬੈਠੋ ਉਹ ਹਮੇਸ਼ਾ

ਜੇ ਤੇ ਕੋਈ ਜੰਗਰੀ ਡੈਮੋਕਰਸੀਆਂ ਚੱਲ ਸਕਰੀਏ ਤੁਸੀਂ ਤੁਸੀਂ ਬੈਠੋਗੇ ਮੈਂ ਗੱਲ ਦੱਸ ਮੇਰੀ ਮੇਰੀ ਗੱਲ ਸੁਣੋ ਨਹੀਂ ਤੁਸੀਂ ਕਿ ਬੁਗਾਰਨਾਂ ਦਾ ਭਾਸ਼ਣ ਸੁਣਨੇ ਡੈਮੋਕਰਸੀ ਆ ਹੋਫੀਕੇ ਦੀ ਗੱਲ ਨਹੀਂ ਡੈਮੋਕਰਸੀ ਆ ਤੁਸੀਂ ਰਾਸ਼ਟਰਪਤੀ ਦਾ ਤੇ ਗਵਰਨਰ ਦਾ ਭਾਸ਼ਣ ਡਿਸਿਪਲਿਨ ਕਰਾਦੇ ਚੱਕੀ ਆ ਗਿਆ ਤੁਹਾਨੂੰ ਕਿਸਾਨਾਂ ਦਾ 헤ਜ ਆ ਗਿਆ ਤੁਹਾਨੂੰ ਕਿਸਾਨਾਂ ਦਾ 헤ਜ ਆ ਗਿਆ ਉਹਦੇ ਕਿਸਾਨਾਂ ਦਾ 헤ਜ ਆ ਗਿਆ ਸਪੀਕਰ ਸਾਹਿਬ ਇਹਨਾਂ ਦੀ ਮੰਗ ਕੀ ਸੀ ਕਿ ਪਹਿਲਾਂ ਕਿਸਾਨਾਂ ਨੂੰ ਸ਼ੁਭ ਕਰਨ ਨੂੰ

ਹਾਂ ਹੰਕਾਰ ਸਰ ਮੈਨੂੰ ਹੰਕਾਰ ਕਹਿੰਦੇ ਨੇ ਮੈਂ ਆ ਇੱਥੇ ਇੱਥੇ ਕੋਈ ਨਹੀਂ ਰਿਹਾ ਹਾਂ ਗੱਲਾਂ ਕਰ ਦਿਓ ਗੱਲਾਂ ਵੀ ਜੰਨ ਤੱਕ ਜਾ ਜਾਵੇ ਗੱਲਾਂ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਤੱਕ ਜਾ ਗਈਆਂ ਫਿਰ ਆ ਚਾਲ ਚੱਲੀ ਔਰ ਜੋ ਮੀਰ ਬਾਈ ਦਾ ਆਜੇ ਮੀਰ ਸਾਹਿਬ ਨੂੰ ਕਹਿੰਦੇ ਅਸੀਂ ਮਟੀਰੀਅਲ ਆ ਲੋ ਪਰ ਕਰਨ ਵਾਲੇ ਆ ਗਏ ਮੈਂ 150 ਰੁਪਏ ਲੈ ਕੇ ਮੁਹੰਮਦ ਸਦੀਕ ਨਾਲ ਟਿਹਾਰੀ ਤੇ ਜਾਂਦਾ ਸੀ ਪਤਾ ਲੱਗੂ ਤੁਹਾਨੂੰ ਜੀ ਟਿਹਾਰੀ ਤੇ ਜਵਾ ਲਾ ਕੇ ਇੱਕ ਅਧੀ ਮੋਬਾਈਲ ਨਾਲ ਆ ਕੇ ਮੈਂ ਮੁਖਮੈਂ ਤੇ ਮੈਂ ਮੁਖਮੈਂ ਵੀ ਮੈਂ ਥੋੜੇ ਦਿਲ ਕੇ ਆਂ ਆਇਆ ਕਿਉਂ ਕਰ ਦਿਓ ਆਪਣੀਆਂ ਆਪਣੀਆਂ ਸੀਟਾਂ ਤੇ ਬੈਠਣ ਸਾਰੇ ਮਾਣਯੋਗ ਮੈਂਬਰ ਆਪਣੇ ਵਸੀਮ ਸਾਹਿਬ ਇੱਕ ਮਿੰਟ ਮੰਤਰੀ ਜੀ ਬੈਠੋ ਮੰਤਰੀ ਸਾਹਿਬ ਬੈਠੋ ਕੀ ਬਾਜੀ ਬੈਠੋ ਤੁਸੀਂ कीमा जी बैठो बात करो बैठो ताला बारो नहीं ला रहे अंदरो तो ला रहे ताकि कोई जाओ ना बैठो तुम्हारी हिस्ट्री है तुम्हारी हिस्ट्री है तू जाने और रोज रोज बज दियो रोज बज दियो हां ताला ताला अंदरो लग रहा है ताकि विपक्ष बैठा रहे लोकतंत्रनु बचाइए बैठो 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 मंत्री जी ਮਦਰਸ਼ੇਬਾਨ ਬੈਠਣਗੇ ਬੈਠੋ ਜੀ ਬੈਠੋ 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 ਤੁਸੀਂ ਬੈਠੋ ਬੈਠੋ ਆਪਣਾ ਸੀਐਮ ਸਾਹਿਬ ਆਪਣੀ ਗੱਲ ਚાલુ ਰੱਖਣਗੇ ਜੀ ਜੀ ਕੱਟ ਕੇ ਬੋਲੋਗੇ ਬਿਲਕੁਲ ਸੁਣਨਾ ਸੁਣਨ ਦਾ ਮਤਲਬ ਹੈ ਕਿਹ ਕਿਹ ਚੁਣਦਾ ਅੱਜ ਸਾਰੇ ਨਹੀਂ ਹੋ ਸਕਦੇ ਹੁੰਦੇ ਸੱਚ ਸੱਚ ਸੁਣੋ ਮੇਰੇ ਕੀ ਤੂੰ ਤੂੰ ਹਰੇਕ ਨੂੰ ਦੋ ਦੁਨੀਆਂ ਦੀ ਹੁੰਦੀ ਹੈ ਇਹ ਤੋਂ ਕੀ ਹੁੰਦਾ ਹਰੇਕ ਨੂੰ ਦੋ ਦੋ ਲੱਗੇ ਤੇ ਮੂਹਰੇ ਤੁਸੀਂ ਵੱਧਿਆਗੇ ਨਵੀਂ ਖਾਨਦਾਨੀ ਜਾਂਦੇ ਇਹ ਗਰੀਬਾਂ ਦੇ ਘਰਾਂ ਤੋਂ ਆਗੇ ਸਭ ਦੇ ਉੱਤੇ ਵੀ ਖੂਦ ਹੋ ਗਿਆ ਸਰ ਸਰ ਤੂੰ ਛੱਡ ਯਾਰ ਤੂੰ ਛੱਡ ਯਾਰ ਜੋ ਕੁਛ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾ ਬੋਲਿਆ ਗਿਆ ਰਿਕਾਰਡ ਨਾ ਕੀਤਾ ਜਾਵੇ ਤੁਸੀਂ ਗਰੀਬ ਨੂੰ ਮੈਨੂੰ ਪਤਾ ਜੋ ਜੋ ਕੁਝ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾ ਬੋਲਿਆ ਗਿਆ ਰਿਕਾਰਡ ਨਾ ਕੀਤਾ ਜਾਵੇ ਸਾਰੇ ਮਾਣਯੋਗ ਮੈਂਬਰ ਸਭਾ ਨੂੰ ਬੇਨਤੀ ਹੈ ਕਿ ਆਪਣੇ ਆਪਣੇ ਸੀਟਾਂ ਤੇ ਬੈਠਣ ਔਰ ਹਾਊਸ ਦੀ ਕਾਰਵਾਈ ਚੱਲਣ ਦੀ ਤੁਹਾਨੂੰ ਤਾਂ ਸਮਝ ਦੀ ਕੱਖ ਨਹੀਂ ਉਹ ਪ੍ਰਧਾਨ ਜੀ ਉਹ ਤੁਹਾਨੂੰ ਤਾਂ ਸਮਝ ਦੀ ਕੱਖ ਨਹੀਂ ਤੁਸੀਂ ਕਿਹਦੇ ਚੱਲੇ ਹੋ ਕਹਿੰਦਾ ਮੈਂ ਆ ਇੱਥੇ ਕੌਣ ਹੁੰਦਾ ਪ੍ਰਧਾਨ पहला आप आपस बनाओ बैठो बैठो था था है। है। ना बैठो ना। इस बिल्कुल नहीं बैल्ले ना बैठो कलास के बच्चा खड़ा किया जाता चलो बैठो खरे रहो खरे रहो बैठा जी बैठो मैं ਸਾਰੇ ਮੈਂਬਰਸ਼ਿਪਾਂ ਨੂੰ ਬੇਇੱਜ਼ਤੀ ਕਰਦਾ ਕਿ ਇਹ ਜਿਹੜੀ ਟਾਲੇ ਵਾਲੀ ਗੱਲ ਹੋਈ ਹੈ ਇਹ ਸਿੰਬੋਲਿਕ ਹੈ ਇਹ ਸਿੰਬੋਲਿਕ ਗੱਲ ਕੀਤੀ ਗਈ ਹੈ ਤਾਂ ਕਿ ਦੋਨੇ ਪੱਖ ਪੱਖਰ ਵਿਪੱਖ ਬੈਠ ਕੇ ਮੰਤਰਣਾ ਕਰਨ ਡਿਸਕਸ਼ਨ ਕਰਨ ਜਦੋਂ ਆਪਾਂ ਬਾਹਰ ਕੱਲੇ ਜਾਣੇ ਆ ਠੀਕ ਹੈ ਤੁਹਾਡਾ ਹੱਕ ਹੈ ਪਰ ਡਿਸਕਸ਼ਨ ਤੇ ਕਰਦੀ ਜ਼ਰੂਰੀ ਹੈ ਨਾ ਸਪੀਕਰ ਸਾਹਿਬ ਮਈ ਚ ਲੋਕ ਇਹਨਾਂ ਨੂੰ ਜਿੰਦਾ ਲਾਉਣਗੇ ਇਹ ਯਾਦ ਰੱਖ ਲੈਣ 13 ਜੀਰੋ ਹੋਊਗਾ ਪੰਜਾਬ ਚੋਂ ਜਿੰਦਾ ਲੱਗੂਗਾ ਇਹ ਤੋਂ ਪਹਿਲਾਂ 2022 ਚ ਜਿੰਦਾ ਲੱਗਿਆ ਇਹ ਜਿੰਦੇ ਦੀ ਕੀਮਤ ਨਹੀਂ ਸਮਝਦੇ ਇਹ ਜਿੰਦੇ ਦੀ ਕੀਮਤ ਨਹੀਂ ਸਮਝਦੇ ਚਾਬੀ ਜਨਤਾ ਦੇ ਹੱਥਾਂ ਚਾਬੀ ਜਨਤਾ ਦੇ ਹੱਥਾਂ ਮਿਸਟਰ ਬਾਜਵਾ ਤੁਸੀਂ ਪ੍ਰਾਊਡ ਨਾ ਕਰੋ ਤੁਸੀਂ ਹੰਕਾਰ ਕਰਦੇ ਹੋ ਤੁਸੀਂ ਕਹਿੰਦੇ ਸਾਡਾ ਮਟੀਰੀਅਲ ਸਾਡਾ ਪਤਾ ਨਹੀਂ ਕੀ ਬਾਜਵਾ ਹੁਣ ਡਿਸਕਸ਼ਨ ਨੂੰ ਅੱਗੇ ਤੋੜੀਏ ਜੀ ਇਹ ਤੂੰ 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 ਮੇਰੇ ਨਾਲ ਗੱਲ ਨਹੀਂ ਕਰੇਂ ਵੇਖੋ ਜੀ ਇਹ ਮਟੀਰੀਅਲ ਕਿਹਾ ਜਾ ਰਿਹਾ ਹੈ ਕਿਹਾ ਜਾ ਮਟੀਰੀਅਲ ਆ ਗਿਆ ਯਾਰ ਲੀਡਰ ਆਫ ਦਾ ਹਾਊਸ ਨੇ ਬੇਨਤੀ ਹੈ ਕਿ ਬੈਠਣ ਸਾਰੇ ਸਾਥੀ ਮੰਤਰੀ ਜੀ ਬੈਠੋ ਜੀਮਾ ਜੀ ਬੈਠੋ ਬੈਠੋ ਜੀ ਚੇਤਨ ਜੀ ਆਪਣੀ ਸੀਟ ਤੇ ਜਾਓ ਚੇਤਨ ਜੀ ਆਪਣੀ ਸੀਟ ਤੇ ਜਾਓ ਮੈਂ ਵੱਡਾ ਦਿਲ ਕਰਕੇ ਤੁਹਾਨੂੰ ਬਿਠਾਉਣਾ ਚਾਹੁੰਦਾ ਇੱਥੇ ਤੁਸੀਂ ਬਾਈਕਾਟ ਕਰ ਜਾਂਦੇ ਹੋ ਮੈਂ ਇਕੱਲਾ ਬੋਲੀ ਜਾਂਦਾ ਰਹਿਣਾ ਖਾਲੀ ਬੁਰ ਕੁਰਸੀਆਂ ਮੂਰੇ ਮੈਂ ਮੈਂ ਜਿੰਦਾ ਅੰਦਰੋਂ ਲਾ ਰਿਹਾ ਬਾਰੋਂ ਨਹੀਂ ਅੰਦੋਲਾਰੇ ਜਾ ਕੇ ਤੁਹਾਨੂੰ ਲੋਕਾਂ ਨੇ ਇਸ ਕਰਕੇ ਨਹੀਂ ਭੇਜਿਆ ਕਿ ਮੁਰਦਾਬਾਦ ਦੇ ਨਾਰੇ ਲਾ ਕੇ ਬਾਹਰ ਚਲੇ ਜਾਓ ਇੱਥੇ ਬਹਿ ਕੇ ਸੁਣੋ ਸੁਣੋ ਜੇਰ ਨੂੰ ਐਡਰੈਸ ਕਰੋ ਜੀ ਜੇਰ ਨੂੰ ਐਡਰੈਸ ਕਰੋ ਜੇਰ ਨੂੰ ਐਡਰੈਸ ਕਰੋ ਤੋ ਬੈਠੋ ਜੀ ਬੈਠੋ ਬੈਠੋ ਜੀ ਬੈਠੋ ਬੈਠੋ ਮਾਨਯੋਗ ਮੰਤਰੀ ਸਹਿਬਾਨ ਨੂੰ ਬੇਨਤੀ ਕਰਦਾ ਕਿ ਬੈਠਣ ਸਾਰੇ ਮਾਨਯੋਗ ਵਿਧਾਇਕ ਸਹਿਬਾਨ ਨੂੰ ਬੇਨਤੀ ਹੈ ਕਿ ਬੈਠੋ ਅਮਨ ਜੀ ਬੈਠੋ ਆਪਣੀ ਜਗ੍ਹਾ ਤੇ अपनी जगह पे बैठो जी आप डिस्कशन कर कोई भी फ्लोर नहीं क्रॉस करेगा बैठा जी बैठा जी बैठो जी बैठो ਆਮਰ ਤੁਸੀਂ ਬਾਜਰ ਦੇ ਉੱਥੇ ਜੀਵਨ ਸਿੰਘ ਸਾਹਿਬ ਨੂੰ ਮੈਂ ਸੁਣਿਆ ਇਹ ਜੇ ਇਹ ਇਹ ਦਾ ਪ੍ਰਰੋਗੇਟਿਵ ਹੈ ਹਾਊਸ ਦਾ ਫੈਸਲਾ ਲਿਆ ਹਾਊਸ ਦਾ ਫੈਸਲਾ ਲਿਆ ਹਾਊਸ ਦਾ ਫੈਸਲਾ ਲਿਆ ਉਹ ਪਹਿਲਾਂ ਜ਼ੀਰੋ ਲੈ ਲੈਣ ਉਹ ਪਹਿਲਾਂ ਬਿਜ਼ਨਸ ਪਹਿਲਾਂ ਕੁਐਸਚਨ ਲੈ ਲੈਣ ਪਹਿਲਾਂ ਡਿਬੇਟ ਲੈਣੀ ਹੈ ਉਹਨਾਂ ਦਾ ਇਹ ਉਹਨਾਂ ਦਾ ਪ੍ਰਰੋਗੇਟਿਵ ਹੈ ਨਾ ਇਹ ਉਹਨਾਂ ਦਾ ਪ੍ਰਰੋਗੇਟਿਵ ਹੈ ਜੀਵਨ ਸਿੰਘ ਸਾਹਿਬ ਕੀ ਹੈ ਤੁਹਾਡੇ ਪਾਸ ਜਾਵੇ सीएम साहब तो के तो एड्रेस कर सीएम साहब के थे। बीजेपी तो एड्रेस कर बीजेपी कितने बीजेपी है नहीं सीएम साहब तो हटे आए सारे और जिन्ना दे तुष्य होम मिनिस्टर जी और बीजेपी ची चलेगा मानियोग मुख्यमंत्री साहब शाबाश क्या नोटिस करो जी शाबाश सुनील जाखर तो जब प्रधान बीजेपी चला गया तुष्य मरें दो मुड़ जो मुड़ जो टाइम है मुड़ जो मुख्य साहब सारे बाणयोग बेनती की जाती है सत्तर परसेंट कांग्रेस बीजेपी चली गई बरादरी धके रो धके रहो बैठो सारे बाणयोग बेनती है क्यों बैठन ਆਪਣੀ ਆਪਣੀ ਜਗ੍ਹਾ ਤੇ ਬੈਠਣ ਬੈਠੋ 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 ਜੀ ਬੈਠੋ ਡਾਕਟਰ ਸਾਹਿਬ ਬੈਠੋ ਰਾਜਾ ਜੀ ਬੈਠੋ ਅਮਨ ਜੀ ਬੈਠੋ ਬੈਠੋ ਜੀ ਬੈਠੋ ਜੀ ਬੈਠੋ ਬੈਠੋ ਕੋਈ ਵੀ ਕੋਈ ਵੀ ਮੈਂਬਰ ਮੈਂ ਬੈਠੋ ਤੁਸੀਂ ਬੈਠੋ ਜੀ ਮੁਖਤਰੀ ਸਾਹਿਬ ਤੁਸੀਂ ਆਪਣੀ ਗੱਲ ਕੰਟੀਨਿਊ ਕਰੋ ਜੀ ਗੱਲ ਕੰਟੀਨਿਊ ਕਰੋ ਕੱਢ ਕੇ ਨੋਟਸ ਕਰੋਗੇ ਜੀ ਜੀ ਧੰਨਵਾਦ ਤੇ ਬਹੁਤ ਬਹੁਤ ਮਿਹਰਬਾਨੀ ਸਪੀਕਰ ਸਾਹਿਬ ਅੱਜ ਜੋ ਰਾਜਪਾਲ ਸਾਹਿਬ ਦਾ ਭਾਸ਼ਣ ਜਿਹਨੂੰ ਕਿ ਜਿਹਨੂੰ ਕਿ ਪੂਰਾ ਨਹੀਂ ਹੁਣ ਦਿੱਤਾ ਗਿਆ ਕਿਉਂਕਿ ਉਹਦੇ ਵਿੱਚ ਬਹੁਤ ਜ਼ਿਆਦਾ ਸੱਚ ਲਿਖਿਆ ਹੋਇਆ ਹੈ ਇੱਕ ਦੋ ਵਕੋ ਤੇ ਜਾਵੇ ਇੱਕ ਮਿੰਟ ਮੈਂ ਸਾਰੇ ਮੈਂ ਬਾਜਵਾਸਾ ਤੋਂ ਮੈਂ ਗੱਲ ਕਹਿਣੀ ਕਿਉਂ ਨਾ ਹੈ ਇਹ ਹਾਊਸ ਦੀ ਰੈਗੂਲੇਸ਼ਨ ਨਾਲ ਹੋਇਆ ਸੋ ਇਹ ਡਿਸਕਸ਼ਨ ਪਹਿਲਾਂ ਹੋਏਗਾ ਇੱਕ ਰੈਜ਼ੋਲੂਸ਼ਨ ਹੋਇਆ ਜੀ ਉਦੋਂ ਤੁਸੀਂ ਆਏ ਨਹੀਂ ਸੀ ਉਦੋਂ ਤੁਸੀਂ ਆਏ ਨਹੀਂ ਸੀ ਉਦੋਂ ਤੁਸੀਂ ਆਏ ਨਹੀਂ ਸੀ ਧਿਆਨ ਦਿਆ ਕਰੋ ਤੁਸੀਂ ਧਿਆਨ ਦਿਆ ਕਰੋ ਕਿੱਥੇ ਰੋਣ ਬਕਵਾਦੀ ਸਾਹਿਬ ਬਕਵਾਦੀਗਾ ਤੁਸੀਂ ਆਪਣੀ ਗੱਲ ਕੰਟੀਨਿਊ ਕਰੋ ਜੀ ਜੀ ਮੈਂ ਬੋਲਾਂ ਜੀ ਜੀ ਪਲੀਜ਼ ਪਲੀਜ਼ ਕੰਟੀਨਿਊ ਕਰੋ ਤੁਸੀਂ ਇਹਨੇ ਗੱਲ ਗੱਲ ਸਪੀਕਰ ਸਾਹਿਬ ਕੁਐਸਚਨ ਆਵਰ ਤੇ ਜ਼ੀਰੋ ਆਵਰ ਲੈਣਾ ਤੁਹਾਡਾ ਪੈਰੋਗੇਟਿਵ ਤੁਸੀਂ ਘੰਟੇ ਬਾਅਦ ਲੈ ਲਿਓ ਤੁਸੀਂ 2 ਘੰਟੇ ਬਾਅਦ ਕੁਐਸਚਨ ਆਵਰ ਕਰ ਲਿਓ ਜ਼ੀਰੋ ਕਰ ਲਿਓ ਜੇ ਤੁਸੀਂ ਜੇ ਤੁਸੀਂ ਅੱਜ ਇਸ ਗੱਲ ਤੋਂ ਸ਼ੁਰੂ ਕਰਨਾ ਚਾਹੁੰਦੇ ਹੋ ਕਿ ਰਾਜਪਾਲ ਦੇ ਬਾਸ਼ੇ ਤੇ ਡਿਬੇਟ ਸ਼ੁਰੂ ਹੋਵੇ ਤਾਂ ਇਹਨਾਂ ਨੂੰ ਵੀ ਤਾਂ ਟਾਈਮ ਮਿਲੂਗਾ ਇਹਨਾਂ ਨੂੰ ਵੀ ਤਾਂ ਟਾਈਮ ਮਿਲੂਗਾ ਰਾਜਪਾਲ ਦੇ ਬਾਸ਼ੇ ਬਾਰੇ ਜੋ ਮਰਜ਼ੀ ਬੋਲ ਲਿਓ ਬੋਲੋ ਕਿਉਂਕਿ ਉਹਦਾ ਤਾਂ ਕਿ ਇਹਨਾਂ ਨੇ ਚਲੇ ਜਾਣਾ ਹੈ ਇਹ ਇੰਨੀ ਦੇਰ ਬੈਠਣ ਵਾਲੇ ਹੈ ਨਹੀਂ ਇਹ ਬਿਨਾ ਸੱਤਾ ਤੋਂ ਬੈਠ ਨਹੀਂ ਸਕਦੇ ਇਹਨਾਂ ਨੂੰ ਟੀਵੀ ਤੇ ਆਉਣ ਦਾ ਚਾਹ ਹੈ ਬਾਹਰ ਜਾਣਾ ਇਹਨਾਂ ਨੇ ਹੁਣ ਬਾਹਰ ਵਾਸਤੇ ਮੈਂ ਜਿੰਦਾ ਗਿਫਟ ਕਰਦਾ ਹੁਣ ਬਾਹਰ ਵੀ ਨਹੀਂ ਜਾ ਸਕਦੇ ਤੇ ਮੈਨੂੰ ਵੀ ਸ਼ੌਕ ਨਹੀਂ ਮੈਂ 17 ਸਾਲ ਦਾ ਮਸ਼ਹੂਰ ਹੋ ਗਿਆ ਸੀ ਮੈਨੂੰ ਕਿਤੇ ਟੀਵੀ ਤੇ ਆਉਣ ਦਾ ਸ਼ੌਕ ਹੈ ਨਹੀਂ ਤੁਹਾਡੇ ਬੇਟੇ ਨੂੰ ਸ਼ੌਕ ਹੈ ਕਿ ਮੈਨੂੰ ਫਿਲਮਾਂ ਦਾ ਹੀਰੋ ਬਣਾ ਦੋ ਨਹੀਂ ਬਣਾ ਸਕਦੇ ਤੁਸੀਂ ਜੇ ਪੈਸੇ ਦੀ ਖੇਡ ਹੁੰਦੀ ਨਾ ਕਲਾ ਤੁਸੀਂ ਮੈਨੂੰ ਕਹਿੰਨਾ ਮੈਂ 150 ਰੁਪਏ ਲੈਂਦਾ ਸੀ ਮੁਹੰਮਦ ਸਰੀਕ ਤੋਂ ਮੈਂ ਲੈਂਦਾ ਸੀ ਮੈਂ ਕਲਾ ਕਰਕੇ ਮਸ਼ਹੂਰ ਹੋਇਆ ਤੁਹਾਡਾ ਬੇਟਾ ਕਿੰਨੇ ਸਾਲਾਂ ਤੋਂ ਕਹੀ ਜਾਂਦਾ ਪਾਪਾ ਮੇਰੇ ਵਾਸਤੇ ਫਿਲਮ ਬਣਾ ਦੋ ਮੈਨੂੰ ਕੋਈ ਪ੍ਰੋਡਿਊਸਰ ਹੀਰੋ ਨਹੀਂ ਲੈਂਦਾ ਇਹ ਕੀ ਪੈਸੇ ਦੀ ਖੇਡ ਨਹੀਂ ਹੁੰਦੀ ਇਹ ਪੈਸੇ ਦੀ ਖੇਡ ਨਹੀਂ ਹੁੰਦੀ ਕਲਾ ਇਹ ਜਿਹੜੀ ਆਦਤ ਹੈ ਨਾ ਕਲਾ ਹੈ ਏ ਬਹੁਤ ਵੱਡੀ ਗੱਲ ਹੈ ਹਾਂ ਹਾਂ ਤੇ ਤੁਸੀਂ ਮੈਨੂੰ ਕਹਿ ਰਹੇ ਹੋ ਇਹ 600 ਰੁਪਏ ਦਿਹਾੜੀ ਲੈਂਦਾ ਸੀ ਇਹ ਜਬਲੀਆਂ ਮਾਰਦਾ ਸੀ ਤੇ ਤੁਸੀਂ ਉਹੀ ਫਾਦਾ ਐਮਪੀ ਆ ਹੋ ਸ੍ਰੀਕਰ ਸਾਹਿਬ ਤੁਸੀਂ ਛੇਰ ਨੂੰ ਜੀ ਜੀ ਤੁਸੀਂ ਬੈਠੋ ਜੀ ਸਾਰਾ ਲੀਡਰ ਆਫ ਦਾ ਹਾਊਸ ਜਦੋਂ ਵੱਡੀ ਬੋਲ ਸਕਦਾ जो मर्जी बोल सद लीडर ऑफ द हाउस जलो मर्जी बोल सकता जी मुख्यमंत्री साहब कंटिन्यू करो जी मुख्यमंत्री साहब कंटिन्यू करो मिस्टर बाजवा ओ मिस्टर बाजवा हेलो मुख्यमंत्री साहब इधर पौने दो बजे पौने दो बजे अर्ली अच्छा मॉर्निंग में ਕਿਸਾਨਾਂ ਦੇ ਨਾਲ ਬੈਠ ਕੇ ਸਰਕਾਰ ਦੀਆਂ ਮੀਟਿੰਗਾਂ ਕਰਾਉਂਦੇ ਰਿਆਂ ਤੁਸੀਂ ਕਹਿੰਦੇ ਸੀ ਇਹ 8 ਵਜੇ ਤੋਂ ਬਾਅਦ ਇਹ ਮਿਲਦਾ ਨਹੀਂ ਪਾਣੇ ਦੋ ਵਜੇ ਤੁਸੀਂ ਕਿੱਥੇ ਸੀ ਤੁਸੀਂ ਡੈਕਟ ਕਿਉਂ ਨਹੀਂ ਕੀਤਾ ਤੁਸੀਂ ਸਵੇਰੇ ਦਾ 11 ਵਜੇ ਉੱਠ ਕੇ ਡਰੈਸ ਕੀਤਾ ਜਾਵੇ ਕੀ ਪਤਾ ਗਰੀਬ ਕੀ ਹੁੰਦਾ ਤੁਹਾਨੂੰ ਕੀ ਪਤਾ ਗਰੀਬੀ ਕੀ ਹੈ ਜੇ ਡਰੈਸ ਕੀਤਾ ਜਾਵੇ ਅੱਜ ਹਟ ਭਉਣ ਵਾਲਾ ਇਹ ਬੰਦਾ ਅੱਜ ਕਿਸਾਨ ਯਾਦ ਆ ਗਏ ਉਦੋਂ ਕੈਪਟਨ ਦੇ ਘਰ ਜਾ ਕੇ ਤੜਕੇ ਤੜਕੇ ਲਾਉਂਦੇ ਸੀ ਮਤਨ ਨੂੰ चिट्ठी लिखी नी कोई सात सो छी मरवा लेकुमी श्रद्धांजलि जो सात सौ छबी मरे क्यों नहीं दिखाई हां इज एम सी एम जनाब थोड़ा प्रोटोकॉल प्रोटोकॉल चो बी निकल रहे ਲੈ ਕੇ ਸਵਾ ਸਵਾ ਲੱਖ ਦੇ ਸ਼ਾਲ ਤੁਰੇ ਫਿਰਦੇ ਹੋ ਤੁਸੀਂ ਕੁਰਸੀ ਨਹੀਂ ਮਿਲਣੀ ਆਪਣਾ ਸਾਰੇ ਮਾਣਯੋਗ ਸਾਥੀ ਬੈਠਣਗੇ ਸਾਰੇ ਸਾਰੇ ਮਾਣਯੋਗ ਸਾਥੀ ਬੈਠਣਗੇ ਤੋਂ ਬਹਿਸ ਦਾ ਕਿਸੇ ਨੂੰ ਨੌਕਰੀ ਦੁੱਤੀ ਆ ਇਹਨੂੰ ਨੌਕਰੀ ਨਹੀਂ ਬਹਿਸ ਦੇ ਹਜ਼ਦ ਦਾ ਸਮਾਂ ਮੇਰੇ ਕੋਲੇ ਆਇਆ ਹੈ ਇਹਦੇ ਵਿੱਚ ਪਾਰਟੀਆਂ ਦੀ ਇੱਕ ਵਾਰ ਐਨਾਉਂਸਮੈਂਟ ਢੋਲ ਲੋ ਦੀ ਐਨਾਉਂਸਮੈਂਟ ਢੋਲ ਲੋ ਐਨਾਉਂਸਮੈਂਟ ਪੰਜਾਬ ਦੇ ਦੋ ਪਾਸੇ ਗੱਲ ਕਰਦੇ ਪਰਿਵਾਰ ਦੇ ਇਹ ਵੀ ਇੱਕ ਵਾਰ ਪੀਸੀ ਤੇ ਲੱਗਾ ਹਾਂ ਬੱਲੇ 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 ਮੇਰਾ ਰੌਹਲ ਗਾਂਧੀ ਕਿਹਦੇ ਆ ਬਾਈ ਨਾ ਆਪਣਾ ਰੌਹਲ ਗਾਂਧੀ ਕਿਹਦੇ ਆ ਬਾਈ ਨਾ ਮੈਂ ਸਾਫ਼ ਜੀ ਬੱਚੇ ਤੈਨੂੰ ਬੋਲ ਰਿਹਾ ਹਾਂ ਥੋੜੀ ਗਾਂਧੀ ਰੌਹਲ ਗਾਂਧੀ ਮੱਛੇ ਤੇ ਮੈਂ ਸਭ ਕਦੇ ਨਾ ਮਰਵਾਉਣ ਵਾਲੇ ਤਾਂ ਸਾਡੇ ਸੰਦ ਉੱਥੇ ਕਰਦੇ ਇੱਕ ਪਾਸੇ ਤਾਂ ਸਮਝਾਉਂਦੇ ਕਰ ਖੇਤਰ ਵੀ ਨਾ ਦੇਣ ਮੁੱਖ ਮੰਤਰੀ ਸਾਹਿਬ ਗੁਜਰਾਤ ਜਿਵੇਂ ਛੱਡਣ ਕਹਿ ਕੇ ਜੱਕ ਜੇ ਤੇਰੀ ਇਨੀ ਚੱਲਦੀ ਆ ਉਹ ਤੇਰੇ ਨੂੰ ਪੁੱਛਦਾ ਫਿਰ ਇੱਕ ਅਨਾਉਂਸਮੈਂਟ ਕੀ ਹੈ ਜੀ ਉਦੋਂ ਤੋਂ ਪਾਸੇ ਕੋਈ ਸਾਰੇ ਚਲੋ ਸਾਰੇ ਬਾਜੋ ਜ਼ੀਰੋ ਬ੍ਰੈਕਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੀ ਆਪਣੀ ਜਗ੍ਹਾ ਤੇ ਬੈਠਣ ਸਦਨਾ 15 ਮਿੰਟ ਦੇ ਲਈ ਠਗਤ ਕੀਤਾ ਜਾਂਦਾ ਹੈ